ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ? ਹਾਂਜੀ, ਇਹ ਖਬਰ ਪਿਛਲੇ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਰਹੀ ਆ ਕਿ ਚਾਈਨਾ ਵਿੱਚ ਹੋ ਰਹੀ S C O summit ਦੌਰਾਨ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਪਾਨ ਤੋਂ ਚਾਈਨਾ ਪਹੁੰਚੇ ਸੀ, ਉਦੋਂ ਉਹਨਾਂ ਨੂੰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਦੇ ਲਿੰਕ ਜੋੜੇ ਜਾ ਰਹੇ ਨੇ ਬੰਗਲਾਦੇਸ਼ ਦੇ ਵੈਸਟਰਨ ਹੋਟਲ ਦੇ ਰੂਮ ਨੰਬਰ ਅੱਠ ਸੌ ਅੱਠ ਵਿੱਚ ਮਿਲੀ ਅਮਰੀਕੀ ਅਧਿਕਾਰੀ ਦੀ ਲਾਸ਼ ਨਾਲ। ਅਮਰੀਕੀ ਫੌਜ ਦੇ ਮੇਜਰ ਜਨਰਲ ਰੈਂਕ ਦੇ ਅਧਿਕਾਰੀ ਅਵੇਲ ਜੈਕਸਨ ਦੀ ਲਾਸ਼ ਠੀਕ ਉਸੇ ਤਰੀਕ ਨੂੰ ਹੀ ਬੰਗਲਾਦੇਸ਼ ਦੇ ਹੋਟਲ ਵੈਸਟਰਨ ਚੋਂ ਮਿਲਦੀ ਆ, ਜਿਹੜੀ ਤਰੀਕ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚਾਈਨਾ ਪਹੁੰਚੇ ਸੀ ਤੇ ਜਦੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਹੜੀ ਤਾਂ ਗੱਲ ਆ ਕਿ ਕੀ ਪ੍ਰਧਾਨ ਮੰਤਰੀ ਦੀ ਲਾਈਫ ਨੂੰ ਥ੍ਰੈਟ ਸੀ ਜਾਂ ਨਹੀਂ ਸੀ, ਇਹ ਗੱਲ 'ਚ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਏਜੰਸੀਆਂ ਨੂੰ ਪਤਾ ਕੀ ਹੋਇਆ, ਕੀ ਮਾਹੌਲ ਬਣਿਆ। ਜਿਹੜੀ ਦੂਸਰੀ ਗੱਲ ਆ, ਜੋ ਅਮਰੀਕੀ ਫੌਜ ਦੇ ਇੱਕ ਅਫਸਰ ਨੂੰ ਇਹਦੇ ਨਾਲ ਜੋੜਿਆ ਜਾ ਰਿਹਾ, ਇਹ ਗੱਲ 'ਚ ਕੋਈ ਖਾਸ ਦਮ ਨਹੀਂ ਲੱਗਦਾ ਕਿਉਂਕਿ ਇੱਕ ਐਡੀ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸੈਸੀਨੇਟ ਕਰਨ ਲਈ ਕੀ ਅਮਰੀਕਾ ਆਪਦੇ ਕਿਸੇ ਗੈਜਟਡ ਅਫਸਰ ਨੂੰ ਭੇਜੇਗੀ, ਜਿਹਦੀ ਜਿਹਨੂੰ ਆਇਡੈਂਟੀਫਾਈ ਕਰਨਾ ਬਹੁਤ ਜ਼ਿਆਦਾ ਈਜ਼ੀ ਆ? ਇੰਸਪੈਕਟਰ ਜਨਰਲ ਰੈਂਕ ਦੇ ਅਫਸਰ ਨੂੰ ਭੇਜੇਗੀ? ਨਾਲੇ ਕੀ ਉਹਨੂੰ ਇਕੱਲੇ ਨੂੰ ਹੀ ਇਹ ਮਿਸ਼ਨ ਦੇ ਕੇ ਭੇਜ ਦਿੱਤਾ ਗਿਆ ਸੀ ਕਿ ਦੋ ਦਿਨ ਤੱਕ ਉਹਦੀ ਲਾਸ਼ ਹੋਟਲ ਦੇ ਕਮਰੇ 'ਚ ਪਈ ਰਹੀ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ, ਕਿਸੇ ਨੇ ਇਹ ਚੀਜ਼ ਨੂੰ ਫੋਲੋ ਵੀ ਨਹੀਂ ਕੀਤਾ? ਉਹਦੀ backup team, logistic team, evacuate ਕਰਨ ਵਾਲੀ ਟੀਮ, ਕੀ ਉਹਦੇ ਨਾਲ ਕੋਈ ਟੀਮ ਨਹੀਂ ਸੀ? ਕੀ ਇੱਕ ਬੰਦਾ ਹੀ ਐਡੀ ਵੱਡੀ ਜ਼ਿੰਮੇਵਾਰੀ ਲੈ ਸਕਦਾ ਜਾਂ ਐਡਾ ਵੱਡਾ ਕਾਂਡ ਕਰ ਸਕਦਾ? ਸੋ ਜਿਹੜੀ ਪਹਿਲੀ ਗੱਲ ਆ, ਉਹ ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਸੱਚ ਹੋਵੇ ਕਿ ਸਾਡੇ ਪ੍ਰਧਾਨ ਮੰਤਰੀ ਦੀ ਲਾਈਫ ਨੂੰ ਥ੍ਰੈਟ ਹੋਵੇ। ਜਿਹੜੀ ਦੂਸਰੀ ਗੱਲ ਆ ਕਿ ਜੈਕਸਨ ਨਾਮੀ ਅਫਸਰ ਨੂੰ ਆਪਾਂ ਇਹਦੇ ਨਾਲ ਜੋੜ ਦਈਏ ਕਿ ਉਹ ਬੰਗਲਾਦੇਸ਼ ਵਿੱਚ ਸਿਰਫ ਇਸ ਲਈ ਸੀ ਕਿ ਉਹ ਪ੍ਰਧਾਨ ਮੰਤਰੀ ਨੂੰ ਅਸੈਸੀਨੇਟ ਕਰਨਾ ਚਾਹੁੰਦਾ ਸੀ, ਇਹ ਗੱਲ ਬਿਲਕੁਲ ਗਲਤ ਲੱਗਦੀ ਆ।